ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਭਾਅ ਜਾਇਜ਼ ਹੀ ਹੋਣਗੇ। ਤਿੰਨਾਂ ਵਹਿੜਾਂ ਦੀ ਥਣਾਂ ਦੀ, ਭਾਰ ਪਿੱਛੇ ਦੀ, ਤਿੰਨਾਂ ਦੀ ਗਾਰੰਟੀ ਹੋਊਗੀ। ਭਾਵੇਂ ਕੋਈ ਇੱਕ ਨੰਬਰ ਲੈ ਲੇ, ਭਾਵੇਂ ਤਿੰਨ ਨੰਬਰ ਲੈ ਲੇ, ਤਿੰਨਾਂ ਵਹਿੜਾਂ ਦੀ ਥਣਾਂ ਦੀ, ਭਾਰ ਦੀ ਫੁੱਲ ਗਾਰੰਟੀ ਹੋਊ। ਭਾਅ ਜਾਇਜ਼ ਹੀ ਹੋਣਗੇ। ਇਨਫੋਰਮੇਸ਼ਨ ਲੈ ਦੇਣਾ, ਕੱਲਾ ਕੱਲਾ ਨਗ ਤੋਰ ਤੋਰ ਵਿਖਾ ਦਿੰਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਂ ਤਾਰ ਆ ਬਾਈ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਇੱਕ ਨੰਬਰ ਤੋਂ ਸ਼ੁਰੂ ਕਰੋ, ਜਿਹੜੇ ਪਾਸੋਂ ਮਰਜੀ।
ਤੇ ਤਿੰਨੇ ਹੀ ਗੱਭਣਾਂ ਬਾਈ ਅੱਜ।
ਠੀਕ ਆ।
ਇਹ ਦੂਜੇ ਸੂਏ ਸੂਣਾ ਵੈੜ ਨੇ ਬਾਈ, ਇੱਕ ਨੰਬਰ ਨੇ।
ਹੂੰ, ਸਮਾਂ
ਸਮਾਂ ਲਊਗੀ ਦੋ ਤੋਂ ਤਿੰਨ ਦਿਨ ਬਾਈ।
ਦੁੱਧ ਕਿੰਨਾ ਕੁ ਦੇ ਦੂ?
ਦੁੱਧ ਪਿਆ ਜੂ ਸੋਲਾਂ ਸਤਾਰਾਂ ਲੀਟਰ ਖੁੱਲਾ।
ਕੱਢ ਬਾਹਰ ਨੂੰ। ਦੋਸਤੋ, ਦੋਵਾਂ ਤਿੰਨਾਂ ਦਿਨਾਂ ਦੇ ਆਸੇ-ਪਾਸੇ ਸੂਪੂ, ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦਾ ਦੁੱਧ ਪਿਆ ਜੂ। ਦੂਜਾ ਸੂਆ, ਕ੍ਰਾਸ ਬਰੀਡ ਆ, ਫੈਟ ਫੂਡ ਵਧੀਆ ਆਊ, ਦੁੱਧ ਮੱਝਾਂ ਵਰਗਾ ਹੋਊਗਾ। ਹਾੜ ਸਿਆਲ ਦੋਵੇਂ ਰੁੱਤਾਂ ਝੱਲਣ ਵਾਲੀ ਵੱਛੀ। ਬਾਕੀ ਹੁਣ ਤਾਂ ਮੌਸਮ ਦਾ ਵੀ ਫਰਕ ਬਹੁਤ ਪੈ ਗਿਆ, ਗਰਮੀ ਵਾਲੇ ਦਿਨ ਤਾਂ ਗਏ। ਜਿੰਨੀ ਅਗਲਾ ਸੇਵਾ ਕਰ ਲੂਗਾ ਓਨਾ ਦੁੱਧ ਚੋਲੂਗਾ, ਜਿੰਨਾ ਦਾਣਾ ਦੱਪਾ ਪਾ ਲੂ, ਕਿਉਂਕਿ ਗਰਮੀ 'ਚ ਤਾਂ ਤੁਹਾਨੂੰ ਵੀ ਪਤਾ ਪਸ਼ੂ
ਠੰਡੀ ਸਾਊ ਬਹੁਤ ਆ ਬਾਈ ਲੈ। ਚੰਗੀ ਡੇਈ ਦਾ
ਹੂੰ ਓਨਾ ਦਾਣਾ ਦੱਪਾ ਨਹੀਂ ਖਾਂਦਾ, ਪੱਠੇ ਡੱਠੇ ਓਨੇ ਕੀ ਖਾਂਦਾ। ਤੇ ਹੁਣ ਰੁੱਤ ਵਧੀਆ ਆ ਗਈ, ਜਿੰਨਾ ਦਾਣਾ ਦੱਪਾ ਪਾ ਲਓਗੇ ਤੇ ਓਨਾ ਹੀ ਚੋਲੋਗੇ। ਸੋਲਾਂ ਸਤਾਰਾਂ ਕਿਲੋ ਬਾਈ ਦਸ ਦਾ ਖੁੱਲਾ ਦੁੱਧ ਪਿਆ ਜੂ। ਇੱਕ ਹੈ ਦੂਜਾ ਸੂਆ, ਨਵਾਂ ਹਾਣ, ਦੋ ਤਿੰਨ ਸੂਏ ਦੁੱਧ ਪੀ ਕੇ ਵੀ ਜੇ ਕੋਈ ਸੇਲ ਕਰਦਾ, ਜਿੰਨੇ ਦੀ ਅੱਜ ਲਓਗੇ ਤੇ ਓਨੇ ਦੀ ਗਾਂ ਫੇਰ ਵਿਕ ਜਾਣੀ, ਕਿਉਂਕਿ ਦਿਨੋਂ ਦਿਨ ਮਹਿੰਗਾਈ ਵੱਧਦੀ ਜਾਂਦੀ ਆ। ਪਿਛਲੇ ਸਾਲ ਜਿੰਨੇ ਦੀਆਂ ਵਹਿੜਾਂ ਮਿਲਦੀਆਂ ਸੀ, ਹੁਣ ਓਨੇ ਦੀ ਨਹੀਂ ਮਿਲਦੀ। ਤੇ ਅੱਜ ਤੋਂ ਦੋਵਾਂ ਤਿੰਨਾਂ ਸਾਲਾਂ ਨੂੰ ਜਿੰਨੇ ਦੀ ਅੱਜ ਲਓਗੇ ਓਨੇ ਦੀ ਫੇਰ ਵਿਕ ਜਾਣਾ ਨੇ। ਕਿੰਨੇ ਦੀ ਬਾਈ?
ਬਾਈ ਮੁੱਲ ਪਚਵੰਜਾ ਇਹਦੀ, ਜੈਸ ਨੂੰ ਤਰਵੰਜਾ ਦੀ।
ਮੁੱਲ ਪਚਵੰਜਾ, ਤਰਵੰਜਾ ਹਜ਼ਾਰ ਦੀ ਦੇ ਦੇਣੀ ਆ। ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ, ਜੈ ਜੀ ਭਾ। ਇਦੂ ਘੱਟ ਇੰਨੇ ਦੁੱਧ ਵਾਲੀ ਤਾਂ ਵੱਛੀ ਤੁਹਾਨੂੰ ਵੀ ਪਤਾ ਦੇਣੀ ਵੀ ਕਿਹਨੇ ਆ। ਮੰਨ ਲਓ ਅੱਧਾ ਸੂਆ ਦੁੱਧ ਪੀ ਕੇ, ਸਿਆਲੋ ਸਿਆਲ ਦੁੱਧ ਪੀ ਕੇ, ਜਿੱਦਣ ਇਹ ਤਿੰਨਾਂ ਮਹੀਨਿਆਂ ਦੀ ਗੱਭਣ, ਤੋਕੜ ਗੱਭਣ ਚੈੱਕ ਪਾਸ ਵੀ ਹੋ ਜਾਂਦੀ ਆ, ਤਾਂ ਵੀ ਪੰਤਾਲੀ ਅੜਤਾਲੀ ਹਜ਼ਾਰ ਦੀ ਵੱਛੀ ਆ। ਅੱਜ ਤਰਵੰਜਾ ਦੀ ਬਾਈ ਕਹਿੰਦਾ ਦੇ ਦਾਂਗੇ। ਸੀਲ ਸਾਊ ਪੂਰੀ ਆ, ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਇਹਨੇ ਦੋ ਕੁ ਦਿਨ ਲੈ ਵੀ ਜਾਣੇ ਆ। ਦੋ ਨੰਬਰ ਤੇ ਆ ਜਾ।
ਇਹ ਵੀ ਦੂਜੇ ਸੂਏ ਸੂਣਾ ਬਾਈ, ਰੀਜਨਲ ਜਮਾ।
ਹੂੰ
ਅਗਲਾ ਵੇਖਣ ਨੂੰ ਲੱਗਦਾ ਵੀ ਜਿਵੇਂ ਤੀਜੇ ਹੋਊ, ਪਰ ਦੂਜਾ ਰੀਜਨਲ।
ਠੀਕ ਹੈ,
ਪਲੂਨ ਦਾ ਰਿਕਾਰਡ ਇਹਦਾ ਬਾਈ ਸੋਲਾਂ ਲੀਟਰ ਦਾ, ਸੋਲਾਂ ਸਤਾਰਾਂ ਹੀ ਮੰਨ ਕੇ ਆਪਾਂ ਲਈ ਆ, ਸੋਲਾਂ ਸਤਾਰਾਂ ਖੁੱਲਾ ਪਿਆ ਜੂ।
ਠੀਕ ਹੈ,
ਅਜੇ ਵੈੜ ਦੀ ਝੋਲੀ ਝਾਲੀ ਬਹੁਤਾ, ਹਜੇ ਹਫਤੇ ਦੀ ਕੱਚੀ ਆ ਗਾਂ ਬਾਈ।
ਕੱਢ ਬਾਹਰ ਨੂੰ। ਹਫਤੇ ਦੀ ਕੱਚੀ ਆ, ਸੂਆ ਬਾਈ ਕਹਿੰਦਾ ਦੂਜਾ ਹੀ ਆ। ਉਹ ਤੁਹਾਨੂੰ ਵੀ ਪਤਾ ਕਈ ਵਾਰਾਂ ਪਸ਼ੂ ਵੱਡਾ ਹੋ ਕੇ ਬਣਦਾ, ਕਈ ਤਾਂ ਖੀਰੀ ਵੱਛੀ ਸੂ ਪੈਂਦੀ ਆ।
ਤੇ ਕਈਆਂ ਦੀ ਜਵਾਨ ਹੋ ਕੇ ਸੂੰਦੀ ਆ। ਸੂਆ ਦੂਜਾ, ਬਾਕੀ ਜਿਹਨੇ ਲੈਣੀ ਅਗਲਾ ਜਿਹੜਾ ਮਰਜ਼ੀ ਸੂਆ ਮੰਨ ਕੇ ਲੈ ਜੇ। ਦੁੱਧ ਸੋਲਾਂ ਸਤਾਰਾਂ ਕਿੱਲੋ ਹੀ ਬਾਈ ਕਹਿੰਦਾ ਇਹਨੇ ਦਿੱਤਾ, ਇੰਨਾ ਹੀ ਇਹ ਪਿਆ ਜੂ। ਇਹ ਹਫਤੇ ਦੀ ਕੱਚੀ ਆ, ਭਾਰੀ ਭੂਰੀ ਚੰਗੀ ਆ, ਥਣ ਭਾਂਡੇ ਦੀ ਇਹ ਵੀ ਸਾਫ ਸੁਥਰੀ ਆ। ਬਾਕੀ ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਦਿਨ ਪੰਜ ਸੱਤ ਇਹਨੇ ਲੈ ਹੀ ਜਾਣੇ ਆ। ਵਜਨ ਵਜਨ ਪੂਰਾ ਹੀ ਆ, ਪੰਜ ਸੱਤ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਦਿਨ ਤਿਆਰ ਹੋ ਜਾਂਦੀ ਆ। ਸੋਹਣਾ ਲੇਵਾ ਤਿਆਰ ਕਰੂ ਕਿਉਂਕਿ ਝੋਲੀ ਬਹੁਤ ਆ, ਵਲ ਢਿੱਲਾਂ ਪਈਆਂ ਬਹੁਤ ਆ, ਹਜੇ ਸਮਾਂ ਵੀ ਹਫਤਾ ਲੈ ਜਾਣਾ। ਪ੍ਰਿੰਟ ਪ੍ਰੁੰਟ ਵੀ ਸੋਹਣਾ,
ਬਹੁਤ ਹੁੰਦੀ ਬਾਈ।
ਹਾਂ ਲੇਵਾ ਸੋਹਣਾ ਵੱਡਾ ਤਿਆਰ ਕਰੂ। ਕਿੰਨੇ ਦੀ ਬਾਈ ਇਹ ਵੀ ਜਾਇਜ਼ ਆ ਭਾ?
ਇਹਦਾ ਅੱਜ ਕੱਚੀ ਕੱਚੀ ਦਾ ਬਾਈ ਮੁੱਲ ਪੰਤਾਲੀ ਆ, ਇਹ ਦੇ ਦਿਆਂਗੇ ਬਿਆਲੀ ਹਜ਼ਾਰ ਦੀ।
ਬਿਆਲੀ ਦੀ।
ਹਾਂ,
ਦੋਸਤੋ ਜਮਾਂ ਹੀ ਜਾਇਜ਼ ਭਾ, ਚਾਲੀ ਦੇ ਦੋ ਬਿਆਲੀ ਦੀ ਦੇ ਦੇਣੀ ਆ। ਮੁੱਲ ਇਹਦਾ ਪੰਤਾਲੀ ਆ ਤੇ ਤੀਹ ਦੀ ਪੈਂਤੀ ਪੈਂਤੀ ਹਜ਼ਾਰ ਦੀਆਂ ਤਾਂ ਨੌ ਨੌ ਦਸ ਦਸ ਕਿੱਲੋ ਦੁੱਧ ਵਾਲੀਆਂ ਨਰੋਲ ਤੋਕੜਾਂ ਵਿਕੀ ਜਾਂਦੀਆਂ। ਜਿਹੜਾ ਅਗਲਾ ਕਹਿੰਦਾ ਬਾਈ ਤੋਕੜ ਆ, ਉਹ ਪਤਾ ਨਹੀਂ ਕਿੰਨੇ ਚਿਰ ਦੀ ਸੂਈ ਹੋਊਗੀ, ਕਿਉਂਕਿ ਜਿਹੜੀ ਛੇਆਂ ਸੱਤਾਂ ਮਹੀਨਿਆਂ ਦੀ ਸੂਈ ਹੁੰਦੀ ਆ ਉਹਨੂੰ ਅਗਲਾ ਦੋ ਮਹੀਨੇ ਹੀ ਦੱਸਦਾ, ਕਿਉਂਕਿ ਇਮਾਨਦਾਰੀ ਬਾਹਲੀ ਤਾਂ ਹੈ ਨਹੀਂ ਗੀ। ਤੇ ਤੋਕੜ ਲੈਣ ਨਾਲੋਂ ਕਈ ਗੁਣੇ ਚੰਗੀ ਆ, ਤੁਹਾਡੇ ਘਰੇ ਸੂਊਗੀ। ਤਰਤਾਲੀ ਦੀ ਦੇ ਦੇਣੀ ਆ, ਬਿਆਲੀ ਦੀ, ਬਿਆਲੀ ਦੀ ਬਾਈ ਕਹਿੰਦਾ ਦੇ ਦਿਆਂਗੇ।
ਬਿਆਲੀ ਦੀ ਕੋਈ ਦੇ ਦਿਆਂਗੇ ਬਾਈ।
ਤੇ ਦੁੱਧ ਸੋਲਾਂ ਸਤਾਰਾਂ ਦਿੱਤਾ, ਸੋਲਾਂ ਸਤਾਰਾਂ ਹੀ ਮੰਨ ਕੇ ਸੌਦਾ ਕਰ ਲਿਓ, ਜਮਾਂ ਜਾਇਜ਼ ਭਾ। ਤੋਕੜ ਨਾਲੋਂ ਕਈ ਗੁਣੇ ਚੰਗੀ ਆ, ਨੌ ਦਸ ਕਿੱਲੋ ਦੁੱਧ ਵਾਲੀ ਤੋਕੜ ਤੀਹ ਪੈਂਤੀ ਹਜ਼ਾਰ ਦੀ ਆਉਣੀ ਆ। ਤੇ ਉਹਨੇ ਪਤਾ ਨਹੀਂ ਦੋ ਮਹੀਨੇ ਦੁੱਧ ਪਿਆਉਣਾ, ਕਿਉਂਕਿ ਪਤਾ ਨਹੀਂ ਸਾਲ ਦੀ ਸੂਈ ਹੋਊ ਕਿ ਡੇਢ ਸਾਲ ਦੀ ਸੂਈ ਹੋਊਗੀ। ਇਹ ਤੁਹਾਡੇ ਘਰੇ ਸੂਊਗੀ ਕਿਉਂਕਿ ਹਜੇ ਹਫ਼ਤੇ ਦੀ ਕੱਚੀ ਆ। ਤਿੰਨ ਨੰਬਰ ਤੇ ਆ ਜਾ।
ਇਹ ਪਲੂਣ ਆ ਵੈੜ ਬਾਈ, ਪਹਿਲਾ ਸੂਆ,
ਪਹਿਲਾ ਸੂਆ, ਸਮਾਂ
ਸਮਾਂ ਲਊਗੀ ਬਾਈ ਇਹ ਵੀ ਵੈੜ ਹਫਤੇ ਦੀ ਕੱਚੀ ਆ, ਪੰਜ ਲੈ ਜੇ ਛੇ ਲੈ ਜੇ, ਯਾਨੀ ਕਿ ਪੰਜ ਦਿਨ ਡੇਟ ਮੁਤਾਬਕ ਰਹਿੰਦੇ, ਕਈ ਵਾਰ ਇੱਕ ਦੋ ਦਿਨ।
ਹੂੰ ਠੀਕ ਹੈ। ਦੁੱਧ ਕਿੰਨਾ ਪਿਆ ਜੂ
ਦੁੱਧ ਬਾਈ ਪੰਦਰਾਂ ਸੋਲਾਂ ਖੁੱਲਾ ਪਿਆ ਜੀ।
ਦੋਸਤੋ? ਇਹ ਵੀ ਪੰਜ ਛੇ ਦਿਨ ਬਾਈ ਕਹਿੰਦਾ ਲੈ ਜੂਗੀ, ਹਫਤਾ ਮੰਨ ਲਓ। ਕਈ ਵਾਰ ਦਿਹਾੜੀ ਡੰਗ ਪਸ਼ੂ ਉੱਤੇ ਵੀ ਲੈ ਸਕਦਾ, ਜ਼ਰੂਰੀ ਨਹੀਂਗਾ ਉੱਤੇ ਲੈਣੇ, ਕੋਈ ਪਹਿਲਾਂ ਵੀ ਸੂ ਸਕਦਾ। ਯਾਨੀ ਕਿ ਪੰਜ ਦਿਨ ਡੇਟ ਮੁਤਾਬਕ ਬਾਈ ਕਹਿੰਦਾ ਕੱਚੀ ਹੈ, ਪੰਜਾਂ ਨੂੰ ਸੂਪੇ ਛੇਆਂ ਨੂੰ ਸੂਪੇ, ਤੁਸੀਂ ਹਫਤਾ ਮੰਨ ਲਓ। ਪੰਦਰਾਂ ਸੋਲਾਂ ਕਿੱਲੋ ਦੁੱਧ ਪਿਆ ਜੂ, ਕੱਦ 'ਚ ਵੱਡੀ ਆ ਬੱਚੀ, ਹੈਗੀ ਪਹਿਲਣ। ਕਿੰਨੇ ਦੀ? ਇਹਦਾ ਵੀ ਜਾਇਜ਼ ਆ ਭਾ।
ਬਾਈ ਮੁੱਲ ਕਰਾਉਣਾ ਤਾਂ ਪਚਵੰਜਾ, ਇਹਦੀ ਜੈਸ ਨੂੰ ਜਮਾ ਇਕਵੰਜਾ ਦੀ।
ਮੁੱਲ ਪਚਵੰਜਾ, ਪੰਜਾਹ ਤੇ ਇੱਕ ਇਕਵੰਜਾ ਦੀ ਦੇ ਦੇਣੀ ਆ। ਪਹਿਲਾ ਸੂਆ ਪਲੂਣ ਮੱਛੀ, ਜਾਇਜ਼ ਹੀ ਭਾ। ਆ ਇਕਵੰਜਾ ਦੀ, ਆ ਬਿਆਲੀ ਦੀ, ਆ ਤਰਵੰਜਾ ਦੀ, ਜਮਾਂ ਜਾਇਜ਼ ਜੇ ਭਾਅ ਦੀਆਂ ਸੋਹਣੀਆਂ ਤਿੰਨ ਵਹਿੜਾਂ। ਬਾਕੀ ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ, ਜੇ ਕੋਈ ਇੱਕ ਲੈਣ ਦਾ ਚਾਹਵਾਨ ਆ ਭਾਵੇਂ ਇੱਕ ਲੈ ਲੇ, ਜੇ ਕੋਈ ਜੋੜਾ ਲੈ ਲੂ ਹਜ਼ਾਰ ਖੰਡ ਵੱਧ ਮਾਨ ਤਾਨ ਹੋ ਜੂ, ਛੋੜ ਛਾਪਾ ਕੱਲੀ ਕੱਲੀ ਚੋਂ ਵੀ ਹੋ ਜੂ। ਆਹ ਵੱਛੀ ਜਿਹੜੀ ਤਿੰਨ ਨੰਬਰ ਆ, ਹਫਤੇ ਦੀ ਕੱਚੀ ਆ, ਇਕਵੰਜਾ ਦੀ ਬਾਈ ਕਹਿੰਦਾ ਦੇ ਦੇਣੀ ਆ। ਤੇ ਜੇ ਕੋਈ ਭੈਣ ਭਰਾ ਤਿਆਰ ਕਰਕੇ ਵਪਾਰੀ ਵੀ ਲੈ ਜਾਂਦਾ, ਸਤਵੰਜਾ ਅਠਵੰਜਾ ਹਜ਼ਾਰ ਦੀ ਆ ਜਿੱਦਣ ਸੂ ਪੈਂਦੀ ਆ। ਅੱਜ ਕੱਚੀ ਜ਼ਰੂਰ ਆ, ਉਹ ਤੁਹਾਨੂੰ ਵੀ ਪਤਾ ਅੱਜ ਕੱਚੀ ਆ, ਜਿਹੜਾ ਹਫਤਾ ਪੱਠੇ ਪਾਊਗਾ ਤੇ ਉਹ ਅੱਜ ਤਿਆਰ ਨਾਲੋਂ ਕੋਈ ਪੰਜ ਹਜ਼ਾਰ ਮੰਦੀ ਲੈ ਕੇ ਜਾਊ। ਮੰਦੀ ਵਾਲਾ ਭਾਅ ਕੱਚੀ ਵਾਲਾ ਇਕਵੰਜਾ ਹਜ਼ਾਰ, ਜਿੱਦਣ ਤਿਆਰ ਹੋ ਜਾਂਦੀ ਹੈ ਜਾਂ ਸੂ ਪੈਂਦੀ ਹੈ, ਸਤਵੰਜਾ ਅਠਵੰਜਾ ਹਜ਼ਾਰ ਦੀ ਵੱਛੀ ਆ ਪਹਿਲਾਂ ਨਾ।
ਬੱਚਾ ਮੂਹਰਾ ਆ ਗਿਆ ਬਾਈ ਪਚਵੰਜਾ ਸਤਵੰਜਾ ਤੋਂ ਕੋਈ ਹੈ ਬਾਈ, ਕੱਚੀ ਕੱਚੀ ਵਾਲਾ ਭਾਈ ਆ ਇਹਦਾ ਬਸ।
ਹਾਂ ਹਾਂ, ਕੱਚੀ ਕਰਕੇ ਆ ਇਕਵੰਜਾ। ਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਵਧੀਆ ਚਾਰ ਸੂਏ ਦੁੱਧ ਪਿਆਊ, ਭਾਵੇਂ ਚੌਥੇ ਸੂਏ ਨੂੰ ਸਹੀ ਸੂਆ ਦੱਸ ਕੇ ਵੀ ਅਗਲਾ ਵੇਚਦੇ ਨਾ, ਤਾਂ ਵੀ ਸਤਵੰਜਾ ਅਠਵੰਜਾ ਹਜ਼ਾਰ ਦੀ ਵਿਕ ਜਾਣੀ ਇਹਨੇ। ਤੇ ਜਿਹੜਾ ਤਿੰਨ ਸੂਏ ਦੁੱਧ ਪੀ ਲਓਗੇ ਉਹ ਤੁਹਾਡਾ ਰਹਿ ਜੂ। ਤੇ ਅੱਜ ਇਕਵੰਜਾ ਸਤਵੰਜਾ ਅਠਵੰਜਾ ਹਜ਼ਾਰ ਦੀ ਤਾਂ ਤਿਆਰ ਹੋਈ ਵੈੜ ਐਰਕੀ ਦੇ ਸੂਏ 'ਚ ਹੀ ਵਿਕ ਜੂ। ਤੇ ਜੇ ਤਿੰਨ ਸੂਏ ਦੁੱਧ ਪੀ ਕੇ, ਕਿਉਂਕਿ ਆਮ ਹੀ ਆ, ਕਈ ਛੇਵੇਂ ਸੂਏ ਵੱਲ ਨੂੰ ਵੀ ਤੀਜਾ ਸੂਆ ਦੱਸ ਦਿੰਦਾ ਅਗਲਾ, ਦੂਜਾ ਸੂਆ ਦੱਸ ਦਿੰਦਾ। ਤੇ ਮੈਂ ਤਾਂ ਐਂ ਕਹਿੰਦਾ ਕਿ ਐਰਕੀ ਪਹਿਲਾ ਸੂਆ, ਤਿੰਨ ਸੂਏ ਦੁੱਧ ਪੀ ਕੇ ਚੌਥੇ ਸੂਏ ਨੂੰ ਚੌਥਾ ਸੂਆ ਹੀ ਕਹਿ ਕੇ ਵੇਚੋਗੇ ਨਾ, ਤਾਂ ਵੀ ਜਿੰਨੇ ਦੀ ਹੋਣਾ ਤੇ ਓਨੇ ਦੀ ਵੱਛੀ ਨੇ ਵਿਕ ਜਾਣਾ। ਫੋਨ ਨੰਬਰ ਸਕਰੀਨ ਤੇ, ਜਾਇਜ਼ ਜੇ ਭਾ, ਕਾਲੇ ਕੇ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।